ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਦੇ ਅਗਲੇ ਪਾਰਟ ਬਾਰੇ। ਜਿਵੇਂ ਕਿ ਆਪਾਂ ਇਹਦੇ ਵਿੱਚ ਦੇਖਿਆ ਕਿ ਜਦੋਂ ਸੰਦੀਪ ਨੂੰ ਚਾਚੀ ਸਾਰੀਆਂ ਗੱਲਾਂ ਦੱਸ ਦਿੰਦੀ ਹੈ ਕਿ ਤੇਰੀ ਭਾਬੀ ਜੀਤਾ ਨੇ ਹੀ ਮੈਨੂੰ ਸਾਰਾ ਕੁਝ ਦੱਸਿਆ ਹੈ, ਉਹੀ ਤੈਨੂੰ ਗਲਤ ਸਮਝਦੀ ਹੈ ਤੇ ਤੇਰੇ ਤੇ ਝੂਠੇ ਇਲਜ਼ਾਮ ਲਗਾਉਂਦੀ ਹੈ, ਤਾਂ ਇਹ ਸਾਰੀਆਂ ਗੱਲਾਂ ਸੁਣ ਕੇ ਸੰਦੀਪ ਫੈਸਲਾ ਕਰਦੀ ਹੈ ਕਿ ਮੈਂ ਸੋਨੂੰ ਨੂੰ ਹਰੇਕ ਗੱਲ ਦੱਸ ਦੇਣੀ ਹੈ। ਪਰ ਜਦੋਂ ਉਹ ਸੋਨੂੰ ਨੂੰ ਸਾਰੀਆਂ ਗੱਲਾਂ ਦੱਸਦੀ ਹੈ ਤੇ ਉਸ ਤੋਂ ਬਾਅਦ ਸੋਨੂੰ ਜੀਤਾ ਉਲਟਾ ਹੀ ਉਸ ਤੇ ਇਲਜ਼ਾਮ ਲਗਾ ਦਿੰਦੇ ਹਨ ਤੇ ਸੰਦੀਪ ਨੂੰ ਇਹ ਕਦਮ ਚੱਕਣ ਵਾਸਤੇ ਮਜਬੂਰ ਕਰ ਦਿੰਦੇ ਹਨ। ਉਹ ਕਿਹੜਾ ਕਦਮ ਹੈ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ, ਪੂਰੀ ਦੇਖਿਓ ਤੇ ਜੇਕਰ ਵੀਡੀਓ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਜਿਵੇਂ ਆਪਾਂ ਦੇਖਿਆ ਕਿ ਚਾਚੀ ਨੇ ਸੰਦੀਪ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ, ਝੂਠੀਆਂ ਚੁਗਲੀਆਂ ਲਗਾ ਦਿੱਤੀਆਂ ਜੀਤਾ ਬਾਰੇ ਕਿ ਤੇਰੀ ਭਰਜਾਈ ਹੀ ਤੈਨੂੰ ਮਾੜਾ ਸਮਝਦੀ ਹੈ, ਜੇਕਰ ਉਹ ਆਵੇਗੀ ਤੇ ਮੈਂ ਉਹਦੇ ਮੂੰਹ ਤੇ ਵੀ ਇਹ ਗੱਲਾਂ ਕਹਿਣ ਨੂੰ ਤਿਆਰ ਹਾਂ। ਪਰ ਜਦੋਂ ਸੰਦੀਪ ਸੋਨੂੰ ਜੀਤਾ ਦੇ ਆਉਣ ਤੋਂ ਬਾਅਦ ਚਾਚੀ ਦੇ ਘਰ ਜਾਂਦੀ ਹੈ ਆਟਾ ਲੈਣ ਵਾਸਤੇ ਤੇ ਚਾਚੀ ਨੂੰ ਕਹਿੰਦੀ ਹੈ ਕਿ ਜੀਤਾ ਦੇ ਸਾਹਮਣੇ ਆ ਕੇ ਤੁਸੀਂ ਸਾਰੀਆਂ ਗੱਲਾਂ ਕਲੀਅਰ ਕਰੋ ਤੇ ਉਹਨਾਂ ਨੂੰ ਦੱਸੋ ਵੀਰੇ ਨੂੰ ਕਿ ਸਾਰੀਆਂ ਗੱਲਾਂ ਜੀਤਾ ਨੇ ਹੀ ਕਹੀਆਂ ਹਨ, ਤਾਂ ਚਾਚੀ ਬਿਲਕੁਲ ਹੀ ਮਨਾ ਕਰ ਦਿੰਦੀ ਹੈ ਤੇ ਉਹ ਬਹਾਨਾ ਬਣਾ ਲੈਂਦੀ ਹੈ ਕਿ ਅੱਜ ਤਾਂ ਮੇਰੀ ਸਿਹਤ ਠੀਕ ਨਹੀਂ, ਜਿਸ ਕਰਕੇ ਮੈਂ ਤੇ ਨਹੀਂ ਆ ਸਕਦੀ। ਤੇ ਸੰਦੀਪ ਇਹ ਗੱਲ ਸੁਣ ਕੇ ਥੋੜ੍ਹੀ ਜਿਹੀ ਉਦਾਸ ਹੋ ਜਾਂਦੀ ਹੈ ਤੇ ਸੋਚਦੀ ਹੈ ਕਿ ਜੇਕਰ ਚਾਚੀ ਘਰ ਆਉਂਦੀ ਤਾਂ ਮੈਂ ਆਪਣੇ ਭਰਾ ਸਾਹਮਣੇ ਸਾਰੀਆਂ ਗੱਲਾਂ ਸੱਚ ਕਰ ਦੇਣੀਆਂ ਸੀ, ਕਿਉਂਕਿ ਸੋਨੂੰ ਵੀ ਹੁਣ ਸੰਦੀਪ ਤੇ ਬਹੁਤ ਜ਼ਿਆਦਾ ਸ਼ੱਕ ਕਰਨ ਲੱਗ ਗਿਆ ਹੈ ਤੇ ਉਹ ਉਸ ਨੂੰ ਬਿਲਕੁਲ ਵੀ ਬਾਹਰ ਨਹੀਂ ਜਾਣ ਦਿੰਦਾ। ਤੇ ਉਹ ਸੋਚਦੀ ਹੈ ਕਿ ਇੱਦਾਂ ਦੀਆਂ ਨਜ਼ਰਾਂ ਨਾਲ ਜਾਂ ਇਹੋ ਜਿਹੇ ਮਾਹੌਲ ਵਿੱਚ ਮੈਂ ਆਪਣੀ ਕੁੜੀ ਨੂੰ ਕਿੱਦਾਂ ਪਾਲ ਸਕਦੀ ਹਾਂ, ਜਿੱਥੇ ਮੇਰੇ ਤੇ ਹਰ ਗੱਲ ਤੇ ਸ਼ੱਕ ਕਰਦੇ ਹਨ। ਤੇ ਜਦੋਂ ਉਹ ਆਪ ਹੀ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਸੋਨੂੰ ਵੀ ਉਸ ਉੱਤੇ ਉਲਟਾ ਇਲਜ਼ਾਮ ਲਗਾ ਦਿੰਦਾ ਹੈ ਕਿ ਤੈਨੂੰ ਅਸੀਂ ਅੱਜ ਤੱਕ ਤਾਂ ਚੰਗਾ ਹੀ ਸਮਝਦੇ ਸੀ, ਪਰ ਤੂੰ ਆਪਣੀਆਂ ਕਰਤੂਤਾਂ ਕਰਕੇ ਹੀ ਇਹ ਸ਼ੱਕ ਸਾਡੇ ਦਿਮਾਗ ਵਿੱਚ ਪਾਇਆ ਹੈ, ਪਰ ਹੁਣ ਸਾਨੂੰ ਤੇਰੇ ਤੇ ਬਿਲਕੁਲ ਵੀ ਯਕੀਨ ਨਹੀਂ ਹੈ, ਕਿਉਂਕਿ ਤੂੰ ਸਾਡੇ ਘਰ ਤੋਂ ਜਾਣ ਤੋਂ ਬਾਅਦ ਚਾਚੀ ਕੋਲ ਜਾ ਕੇ ਸਾਡੀਆਂ ਬੁਰਾਈਆਂ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ। ਤੇ ਜੀਤਾ ਨੇ ਤਾਂ ਉਸ ਨੂੰ ਇਸ ਘਰ ਵਿੱਚੋਂ ਨਿਕਲ ਜਾਣ ਦੀ ਧਮਕੀ ਵੀ ਦੇ ਦਿੱਤੀ ਤੇ ਕਿਹਾ ਕਿ ਸਾਡੇ ਕੋਲ ਤੇਰੇ ਕੋਈ ਪੈਸੇ ਨਹੀਂ ਬਚੇ, ਹੁਣ ਤੂੰ ਇਸ ਘਰ ਵਿੱਚੋਂ ਆਪਣਾ ਬੋਰੀ ਬਿਸਤਰਾ ਸਮੇਟ ਕੇ ਜਾ ਸਕਦੀ ਹੈ ਤੇ ਦੁਬਾਰਾ ਇਸ ਘਰ ਵਿੱਚ ਵਾਪਸ ਨਹੀਂ ਆਉਣਾ। ਜਦੋਂ ਸੰਦੀਪ ਇਹ ਸਾਰੀਆਂ ਗੱਲਾਂ ਸੁਣਦੀ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਉਹ ਇੱਕ ਬਹੁਤ ਵੱਡਾ ਫੈਸਲਾ ਕਰ ਦਿੰਦੀ ਹੈ। ਉਹ ਫੈਸਲਾ ਇਹ ਹੈ ਕਿ ਉਹ ਇਸ ਘਰ ਨੂੰ ਹੁਣ ਹਮੇਸ਼ਾ ਲਈ ਛੱਡ ਕੇ ਜਾਏਗੀ ਤੇ ਕੋਰਟ ਵਿੱਚ ਜਾ ਕੇ ਆਪਣੇ ਭਰਾ ਭਰਜਾਈ ਦੇ ਖਿਲਾਫ ਕੇਸ ਕਰੇਗੀ ਤੇ ਆਪਣਾ ਹੱਕ ਤੇ ਆਪਣੇ ਬਣਦੇ ਪੈਸੇ ਲਏਗੀ। ਅੱਗੇ ਵੀਡੀਓ ਦੀ ਜਾਣਕਾਰੀ ਇੱਦਾਂ ਹੀ ਤੁਹਾਨੂੰ ਦਿੰਦੇ ਰਵਾਂਗੇ। ਤੁਹਾਡਾ।